ਹੋਏ ਸਾਰੀਆਂ ਜਥੇਬੰਦੀਆਂ ਦੀ ਕਰੀਮ ਤੁਸੀਂ ਇੱਥੇ ਪਹੁੰਚੇ ਹੋ। ਅੱਜ ਦਾ ਜਿਹੜਾ 10 ਦਸੰਬਰ ਦਾ ਦਿਨ, ਜਮਹੂਰੀ ਹੱਕਾਂ ਦਾ ਦਿਨ, ਉਹ ਤੇ ਆਪਾਂ ਚਰਚਾ ਕਰਨੀ ਹੈ। ਸਾਰਿਆਂ ਨਾਲੋਂ ਪਹਿਲੀ ਗੱਲ ਕਿ ਜਦੋਂ ਅਸੀਂ ਅੰਗਰੇਜ਼ਾਂ ਦੇ ਗੁਲਾਮ ਸੀ, ਉਹ ਤਾਂ ਹੱਕ ਕਿਹਨੇ ਦੇਣੇ ਸੀ? ਪਰ ਜਦੋਂ ਇਹ ਗੱਲ ਕਹੀ ਗਈ ਕਿ ਦੇਸ਼ ਆਜ਼ਾਦ ਹੋ ਗਿਆ, ਹੁਣ ਜਦੋਂ ਦੇਸ਼ ਨੂੰ ਆਜ਼ਾਦ ਹੋਏ ਦਾ ਨਾਂ ਦਿੱਤਾ ਹੈ, ਉਸ ਆਜ਼ਾਦੀ ਦੇ ਮੌਕੇ ਸਾਡੇ ਲੋਕਾਂ ਦੇ ਹੱਕਾਂ ਦਾ ਘਾਣ ਕਿਹੋ ਜਿਹਾ ਹੋਇਆ? ਮੈਂ ਵਿਸਥਾਰ 'ਚ ਭਾਵੇਂ ਨਾ ਜਾਵਾਂ ਇਸ ਗੱਲ ਦੇ। ਜੰਗੀ ਲੱਖਾਂ ਦੀ ਗਿਣਤੀ 'ਚ ਕਤਲੇਆਮ ਹੋਇਆ, ਵੱਡੀ ਪੱਧਰ ਤੇ ਬਲਾਤਕਾਰ ਹੋਏ, ਭੈਣਾਂ ਨੂੰ ਅਲਖ ਨੰਗੀਆਂ ਕਰਕੇ ਇੱਧਰ ਅੰਮ੍ਰਿਤਸਰ, ਉੱਧਰ ਲਾਹੌਰ ਦੇ ਵਿੱਚ ਜਦੋਂ ਮੁਜ਼ਾਹਰੇ ਹੋਏ। ਜਾਣੀ ਸਾਡੇ ਦੇਸ਼ ਦੀ ਜਿਹੜੀ ਨਿਉਂ ਹੈ, ਜਿਹਤੋਂ ਅਸੀਂ ਜਮਹੂਰੀਅਤ ਦੀ ਆਸ ਰੱਖਦੇ ਹਾਂ ਕਿ ਜਮਹੂਰੀਅਤ ਦਾ ਘਾਣ ਨਾ ਕਰੇ, ਉਹਦੀ ਨਿਉਂ ਹੀ ਇਸ ਗੱਲ ਤੇ ਬੱਝੀ ਹੋਈ ਹੈ। ਉਦੋਂ ਗਾਹਾਂ ਦੇਸ਼ ਦਾ ਸੰਵਿਧਾਨ ਬਣਨਾ ਸੀ। ਸੰਵਿਧਾਨ ਦੀ ਕਹਿੰਦੇ ਸੀ ਜਿਹੜੀ ਇੱਧਰਲੀ ਕਮੇਟੀ ਹੈ, ਸਾਡੇ ਆਜ਼ਾਦ ਦੇਸ਼ ਦੀ ਕਮੇਟੀ ਬਣੂਗੀ, ਉਹ ਸੰਵਿਧਾਨ ਬਣਾਊਗੀ, ਜਿਹਦੇ ਮੁਤਾਬਕ ਦੇਸ਼ ਨੇ ਚੱਲਣਾ ਸੀ। ਹੁਣ ਜਿਹੜਾ ਸੰਵਿਧਾਨ ਬਣਾਇਆ, ਉਹ 'ਚ ਕਿਰਤੀ ਲੋਕਾਂ ਦਾ ਕੋਈ ਰੋਲ ਨਹੀਂ। ਉਹ 'ਚ ਜ਼ਮੀਂਦਾਰ ਹੈ, ਪਿਛਲੇ ਸਾਮਰਾਜੀਆਂ ਦਾ ਦਖਲ ਹੈ, ਜਾਂ ਜਿਹੜੇ ਇਸ ਜਮਾਤ ਨਾਲ ਬਹੁਤੇ ਉਹੋ ਜਿਹੇ ਬੁੱਧੀਮਾਨ ਹੈ ਜਿਹੜੇ ਉਹਨਾਂ ਹਾਕਮ ਜਮਾਤਾਂ ਦੇ ਆ, ਲੁਟੇਰਿਆਂ ਦੇ ਆ, ਮਤਲਬ ਹੈਗੇ ਆ ਬੁੱਧੀਮਾਨ, ਉਹਨਾਂ ਨੇ ਇਹ ਸੰਵਿਧਾਨ ਘੜਿਆ। ਹੁਣ ਜੇ ਉਸ ਸੰਵਿਧਾਨ ਦੇ ਤਹਿਤ ਇਹ ਕਹਿੰਦੇ ਵੀ ਸਾਡਾ ਦੇਸ਼ ਚੱਲਦਾ ਹੈ, ਜੇ ਦੇਸ਼ ਆਜ਼ਾਦ ਹੋਇਆ, ਉਹ ਸੰਵਿਧਾਨ ਬਣਿਆ ਜਿਹਦੇ 'ਚ ਲੋਕਾਂ ਦਾ ਕੋਈ ਹਿੱਸਾ ਨਹੀਂ, ਇਹੀ ਗੱਲ ਸਾਬਤ ਕਰਦੀ ਹੈ ਕਿ ਸਾਡੇ ਲੋਕਾਂ ਨੂੰ ਹੱਕ ਦਿੱਤੇ ਨਹੀਂ। ਠੀਕ ਹੈ, ਕਿਸੇ ਦੀ ਇਹ ਰਾਏ ਹੋ ਸਕਦੀ ਹੈ ਜਾਂ ਸਵਾਲ ਹੋ ਸਕਦਾ ਹੈ ਵੀ ਯਾਰ ਜਮਹੂਰੀ ਆਜ਼ਾਦੀਆਂ ਤਾਂ ਦਿੱਤੀਆਂ, ਸ਼ਹਿਰੀ ਆਜ਼ਾਦੀਆਂ ਤਾਂ ਦਿੱਤੀਆਂ, ਉਹ ਸਿਰਫ ਕਹਿਣ ਦੇ ਲਈ ਹੈ। ਯਾਨੀ ਕਾਗਜ਼ਾਂ 'ਚ ਇੱਕ ਹੱਥ ਦਿੱਤੀ ਹੈ, ਦੂਜੇ ਹੱਥ ਖੋਹਣ ਦੇ ਉਦੋਂ ਕਈ ਗੁਣਾ ਵੱਧ ਅਧਿਕਾਰ ਹੈ। ਹੁਣ ਉਦੋਂ ਦਾ ਚੱਲਿਆ ਦੇਸ਼, ਉਦੋਂ ਤੋਂ ਲੈ ਕੇ ਜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਨੀ ਹੈ, ਕਿਸੇ ਨੇ ਕਿਹੜਾ ਧਰਮ ਅਪਣਾਉਣਾ ਹੈ, ਕਿਵੇਂ ਅਪਣਾਉਣਾ ਹੈ, ਕਿਹੜੀ ਜਾਤ ਹੈ, ਕਿਵੇਂ ਰਹਿਣਾ ਹੈ, ਇਹ ਮਨੁੱਖ ਦੀ ਮਰਜ਼ੀ ਤੇ ਨਹੀਂ, ਇਹ ਉਹਨਾਂ ਹਾਕਮ ਜਮਾਤਾਂ ਦੀ ਮਰਜ਼ੀ ਤੇ ਹੈ।
ਹੁਣ ਜਿਹੜੇ ਮੋਦੀ ਸਾਹਿਬ ਹੈ, ਉਹਨਾਂ ਨੇ ਗੱਲ ਹੋਰ ਸਿਰੇ ਲਾਤੀ। ਇਹ ਪਹਿਲਾਂ ਵੀ ਇਹੀ ਕੁਝ ਚੱਲਦਾ ਹੈ। ਉਹਨਾਂ ਨੇ ਸਿਰੇ ਲਾਤੀ ਵੀ ਇੱਥੇ ਤਾਂ ਜਿਹੜਾ ਹਿੰਦੂ ਧਰਮ ਹੈ, ਉਸੇ ਦਾ ਬੋਲਬਾਲਾ ਹੋਊਗਾ, ਧਰਮ ਦਾ ਰਾਜ ਲਿਆਉਣਾ ਜੇ ਕਹਿਣਾ ਹੋਵੇ। ਹੁਣ ਜੇ ਇੱਕ ਧਰਮ ਦਾ ਰਾਜ ਲਿਆਉਣ ਦੀ ਗੱਲ ਆ ਗਈ, ਉਹਦੇ ਲਈ ਲੱਗੀ ਹੋਈ ਹੈ ਸਰਕਾਰ, ਫਿਰ ਜਿਹੜੇ ਦੂਜੇ ਧਰਮਾਂ ਨੂੰ ਮੰਨਣ ਵਾਲੇ ਆ, ਉਹਨਾਂ ਦੇ ਹੱਕ ਕਿੱਥੇ ਗਏ? ਉਹ ਮਨੁੱਖਤਾ ਜਿਹੜੇ ਦੂਜੇ ਧਰਮਾਂ ਨੂੰ ਮੰਨਦੀ ਹੈ, ਉਹਦੇ ਤੋਂ ਲੈ ਕੇ, ਕਿਉਂਕਿ ਉਸ ਮੌਕੇ ਜਦੋਂ ਦੇਸ਼ ਨੂੰ ਆਜ਼ਾਦ ਹੋਇਆ ਕਹਿੰਦੇ ਆ, ਮੈਂ ਤਾਂ ਕਹਿੰਦਾ ਸਮਝੌਤਾ ਹੋਇਆ, ਸਾਡੇ ਲੋਕਾਂ ਦਾ ਧੋਖਾ ਹੋਇਆ। ਉਸ ਮੌਕੇ ਪੂਰੀ ਦੁਨੀਆ ਦਾ ਮਾਹੌਲ ਕੀ ਸੀ? ਯਾਨੀ ਪੂਰੀ ਦੁਨੀਆ ਦੇ ਵਿੱਚ ਲੋਕ ਵੱਡੀ ਪੱਧਰ ਤੇ ਇਨਕਲਾਬ ਕਰਨ ਦੇ ਲਈ ਲੋਕ ਲੜ ਰਹੇ ਸੀ। ਤੇ ਤੀਜੀ ਦੁਨੀਆ ਦੇ ਹਿੱਸੇ 'ਚ ਜਿਵੇਂ ਰੂਸ 'ਚ ਇਨਕਲਾਬ ਆਇਆ, ਤੀਜੇ ਹਿੱਸੇ 'ਚ ਇਨਕਲਾਬ ਲਗਭਗ ਆ ਚੁੱਕੇ ਸੀ। ਜੇ ਉਸ ਮੌਕੇ ਕੋਈ ਕਹਿੰਦਾ ਵੀ ਆਜ਼ਾਦੀ ਹੈ, ਕਿਉਂਕਿ ਲੋਕ ਤਾਂ ਉਸ ਗੱਲ ਨੂੰ ਦੇਖ ਰਹੇ ਸੀ ਵੀ ਕਿਹੜੇ ਰਾਜ 'ਚ, ਦੇਸ਼ 'ਚ ਕੀ ਕੁਛ ਵਾਪਰ ਰਿਹਾ ਹੈ। ਉਹਦੇ ਇਹਨਾਂ ਦੀ ਲੋੜ ਬਣੀ, ਇਹਨਾਂ ਨੇ ਵੀ ਭਾਵੇਂ ਉਹਨੂੰ ਸਮਾਜਵਾਦ ਦਾ ਨਾਅਰਾ ਦਿੱਤਾ, ਉਹਦੇ ਤਹਿਤ ਵਿਖਾਵੇ ਮਾਤਰ ਹੋਏ ਦੇ ਕਦਮ ਵੀ ਚੱਕੇ, ਜ਼ਮੀਨ ਵੀ ਜਿਵੇਂ ਵੀ ਹਾਂ ਭਾਈ ਇਹਦੀ ਵੰਡ ਹੋਊਗੀ, ਇਹ ਬਰਾਬਰੀ ਹੋਊਗੀ, ਉਹਦੇ ਭਾਵੇਂ ਕੋਈ ਸ਼ੁਰੂਆਤ ਕੀਤੀ, ਕਿਉਂਕਿ ਇਰਾਦੇ ਤਾਂ ਦੂਜੇ ਸੀ, ਹੋਰ ਲੋੜ ਚੋਂ, ਹੋਰ ਮਜਬੂਰੀ ਚੋਂ, ਹੋਰ ਪ੍ਰੈਸ਼ਰ ਚੋਂ ਜੰਦੇ ਉਹ ਇਹ ਕਰ ਰਹੇ ਸੀ। ਹੁਣ ਉਸ ਮੌਕੇ ਤੁਹਾਨੂੰ ਸਾਰਿਆਂ ਨੂੰ ਪਤਾ, ਤੇਲੰਗਾਨਾ ਦੀ ਮੂਵਮੈਂਟ ਅੰਗਰੇਜ਼ਾਂ ਵੇਲੇ ਚੱਲਦੀ ਸੀ। ਲਗਭਗ 3000 ਪਿੰਡ ਦੇ ਵਿੱਚ ਉਹਨਾਂ ਦਾ ਕਬਜ਼ਾ ਸੀ। ਜ਼ਮੀਨ ਉਹਨਾਂ ਨੇ ਆਪਣੀ ਤਾਕਤ ਦੇ ਜ਼ੋਰ ਤੇ ਵੰਡ ਲਈ ਸੀ। ਉਹਨੂੰ ਦਬਾਇਆ ਕਿਹਨੇ? ਜਿਹਨੂੰ ਇਹ ਕਹਿੰਦੇ ਵੀ ਨਵੀਂ ਸਰਕਾਰ ਬਣੀ, ਸਾਡਾ ਦੇਸ਼ ਆਜ਼ਾਦ ਹੋ ਗਿਆ। ਜਲਦੀ 2 ਸਾਲ ਲੱਗੇ ਉਹਨਾਂ ਨੂੰ ਦਬਾਉਣ ਤੇ। ਜਲਦੀ ਅੱਜ ਅਸੀਂ 78 ਸਾਲ ਹੋ ਗਏ ਇਸ ਆਜ਼ਾਦੀ ਆਈ ਨੂੰ ਲਗਭਗ, ਜਦੋਂ ਅਸੀਂ ਅੱਜ ਵੀ ਜਮਹੂਰੀਅਤ ਦੀ ਗੱਲ ਕਰਦੇ ਹਾਂ, ਅੱਜ ਹਾਲਤ ਕਿੱਥੇ ਪਹੁੰਚੇ ਖੜੇ ਆ। ਦੇਖੋ, ਉਸੇ ਸੰਵਿਧਾਨ ਦੇ ਵਿੱਚ ਹੀ ਉਹ ਸਾਰੇ ਕਾਨੂੰਨ ਹੈ ਜਿਹਨਾਂ ਨੂੰ ਆਦਿਵਾਸੀ ਲੋਕਾਂ ਦੇ ਖਿਲਾਫ ਵੀ ਵਰਤੇ ਆ। ਕਿੰਨੀਆਂ ਹੋਰ ਸਟੇਟਾਂ ਜਿਹੜੀਆਂ ਹਥਿਆਰਬੰਦ ਲੜਾਈ ਲੜ ਰਹੀਆਂ ਆਪਣੀਆਂ ਕੌਮੀਅਤਾਂ ਦੇ ਨੂੰ ਬਚਾਉਣ ਦੇ ਲਈ, ਉਹਨਾਂ ਦੇ ਖਿਲਾਫ ਵੀ ਉਹ ਕੁਝ ਚੱਲਦਾ ਹੈ। ਕਸ਼ਮੀਰ ਹੈ, ਜਿਹਦੇ ਨਾਲ ਸਮਝੌਤਾ ਹੋਇਆ ਹੋਇਆ ਸੀ ਵੀ ਠੀਕ ਹੈ, ਸਾਡਾ ਝੰਡਾ ਵੀ ਲੱਗੂ, ਤੁਹਾਡਾ ਦੇਸ਼ ਹੈ ਬਰੋਬਰ। ਉਹ ਦੇਸ਼ ਕੀ, ਉਹ ਸਟੇਟ ਵੀ ਨਹੀਂ ਰਹਿਣ ਦਿੱਤੀ।
ਜਿਵੇਂ ਨੰਗਾ ਚਿੱਟਾ ਹਥਿਆਰਾਂ ਦੇ ਜ਼ੋਰ, ਜਦੋਂ ਕਿਸੇ ਦੇ ਵੀ ਕਬਜ਼ਾ ਕਰਨਾ ਮਾਮਲਾ ਹੈ, ਕਿਸੇ ਦੀ ਵੀ ਸੁਣਵਾਈ ਨਹੀਂ। ਤੇ 90 ਤੋਂ ਬਾਅਦ ਇਸ ਨੂੰ ਹੋਰ ਤੇਜ਼ ਕੀਤਾ ਹੋਇਆ। ਜੇ ਪਹਿਲਾਂ ਕੋਈ ਮਾੜਾ ਮੋਟਾ ਪਰਦਾ ਰੱਖਿਆ ਹੋਇਆ ਸੀ, ਉਹ ਪਰਦੇ ਚੱਕਤੇ ਹੈ। ਨਿੱਜੀਕਰਨ ਦੇ ਤਹਿਤ, ਸੰਸਾਰੀਕਰਨ ਦੇ ਤਹਿਤ ਕਿ ਸਾਰਾ ਕੁਝ ਕਾਰਪੋਰੇਟਾਂ ਨੂੰ ਸੰਭਾਉਣਾ ਹੈ। ਉਹਦਾ ਸਿੱਟਾ ਹੈ ਕਿ ਜਿੰਨੀ ਮਹਿੰਗਾਈ ਵਧੀ ਹੈ, ਜਿੰਨੀ ਬੇਰੁਜ਼ਗਾਰੀ ਵਧੀ ਹੈ ਤੇ ਜਿੰਨੀ ਵੱਡੀ ਪੱਧਰ ਤੇ ਕਿਸਾਨਾਂ ਦੇ ਹੱਥੋਂ ਜ਼ਮੀਨਾਂ ਜਾ ਰਹੀਆਂ। ਹੁਣ ਜੇ ਮਨੁੱਖਤਾ ਦਾ, ਰੋਜੀ ਰੋਟੀ ਦਾ ਹੀ ਮਸਲਾ ਖੜਾ ਕਰ ਦੇਣਾ ਹੈ, ਉਹ ਮਨੁੱਖ ਭਾਈ ਕਿਉਂ ਨਹੀਂ ਲੜੂਗਾ? ਇਸ ਹਾਲਤ ਚੋਂ ਜਦ ਕੋਈ ਵੀ ਜਿਹੜੀ ਉਹੀ ਜਿਹੀ ਸਰਕਾਰ ਆ, ਉਹਦੀ ਲੋੜ ਬਣ ਜਾਂਦੀ ਹੈ ਕਿ ਜੇ ਲੋਕ ਲੜਨ ਦੇ ਰਾਹ ਪੈ ਗਏ, ਫਿਰ ਇਹਨੂੰ ਰੋਕਣਾ ਹੈ। ਪਹਿਲਾਂ ਰੋਕਣ ਦਾ ਕੰਮ ਹੈ, ਉਹਨਾਂ ਨੂੰ ਧਰਮਾਂ 'ਚ ਵੰਡ ਲਓ, ਜਾਤਾਂ 'ਚ ਵੰਡ ਲਓ, ਗੁੰਮਰਾਹ ਕਰਕੇ ਰਾਜ ਕਰ ਲਓ ਕਿ ਤੁਹਾਡਾ ਹੀ ਰਾਜ ਆ, ਤੁਸੀਂ ਉਹ ਚੁਣਦੇ ਹੋ। ਕਿ ਹੁਣ ਵੀ ਉਹ ਕਹਿੰਦੇ ਨੇ ਵੀ ਸਰਕਾਰ ਤੁਸੀਂ ਬਣਾਉਂਦੇ ਹੋ। ਜਿਹੜਾ ਪੂਰਾ ਪ੍ਰਬੰਧ ਆ, ਉਹਨੂੰ ਕੌਣ ਬਣਾਉਂਦਾ ਹੈ? ਪੁਲਿਸ ਨੂੰ ਕੌਣ ਬਣਾਉਂਦਾ ਹੈ? ਫੌਜ ਨੂੰ ਕੌਣ ਬਣਾਉਂਦਾ ਹੈ? ਅਦਾਲਤਾਂ ਨੂੰ ਕੌਣ ਬਣਾਉਂਦਾ ਹੈ? ਅਸਲ ਤਾਂ ਰਾਜ ਉਹ ਕਰ ਰਹੇ ਹੈ। ਜੇ ਪ੍ਰਧਾਨ ਮੰਤਰੀ ਕੋਈ ਐਲਾਨ ਕਰਦੇ, ਲਾਗੂ ਕੌਣ ਕਰਦਾ ਹੈ? ਕਿਹੜੀ ਤਾਕਤ ਦੇ ਜ਼ੋਰ ਤੇ ਲਾਗੂ ਹੁੰਦੇ ਹੈ? ਉਹਦੇ ਵਿੱਚ ਤੁਹਾਡਾ ਕੋਈ ਦਖਲ ਅੰਦਾਜ਼ੀ ਲੋਕਾਂ ਦੀ ਬਣ ਸਕਦੀ ਹੈ? ਜੇ ਉਹਦੇ ਤੁਹਾਡੀ ਦਖਲ ਅੰਦਾਜ਼ੀ ਨਹੀਂ, ਫਿਰ ਅਸੀਂ ਕਿਵੇਂ ਆਸ ਕਰੀਏ ਵੀ ਇੱਥੇ ਜਮਹੂਰੀਅਤ? ਜਾਣੀ ਉਹਦੇ ਤਹਿਤ ਜਿੰਨਾ ਇਹ ਹੁਣ ਤੇਜ਼ ਕੀਤਾ ਹੋਇਆ ਹੈ, ਉਹਦੀ ਖਾਤਰ ਜਿੰਨਾ ਲੋਕਾਂ ਦਾ ਕਾਫੀਆ ਤੰਗ ਹੋਊ, ਲੋਕ ਜਿਹੜੇ ਜੀਵਨ ਲੋੜਾਂ ਪੂਰੀਆਂ ਨਹੀਂ ਹੋਣਗੀਆਂ, ਕੀ ਕਰਨ ਉਹ? ਦੋ ਤਿੰਨ ਰਾਹ ਬਣਦੇ ਆ ਮੇਰੇ ਹਿਸਾਬ ਨਾਲ ਵੀ ਜਾਂ ਤਾਂ ਉਹ ਇਕੱਲੇ ਪ੍ਰਮਾਤਮਾ ਤੇ ਇਹ ਭਰੋਸਾ ਕਰਕੇ ਵੀ ਠੀਕ ਹੈ, ਸਾਡੇ ਨਾਲ ਐਂ ਹੋਣੀ ਸੀ, ਕਰਮ ਹੀ ਇਹੋ ਜਿਹੇ ਹੈ। ਜਿਹਨੂੰ ਤਾਂ ਉਸ ਗੱਲ ਤੇ ਭਰੋਸਾ ਹੋਊਗਾ, ਉਹ ਲੜਦਾ ਨਹੀਂ, ਕਿਉਂਕਿ ਪ੍ਰਚਾਰਕ ਇਸ ਕੰਮ ਤੇ ਲੱਗੇ ਹੋਏ ਹੈ ਵੀ ਤੁਸੀਂ ਪਿੱਛੇ ਕਰਮ ਮਾੜੇ ਕਰੇ ਹੈ, ਵੀ ਉਹ ਮਿਣ ਕੇ ਦੇਖ ਕੇ ਸਾਡੇ ਪਿੱਛੇ ਕਰਮ ਜਿਹੜੀਆਂ ਗੱਲਾਂ ਕਹਿੰਦੇ ਆ, ਤੁਸੀਂ ਹੁਣ ਚੰਗਾ ਕਰਮ ਕਰ ਲਓ, ਇਹਦਾ ਫਲ ਤੁਹਾਨੂੰ ਅਗਲੀ ਗਾਹਾਂ ਉਸ 'ਚ ਮਿਲਣਾ। ਐਸ ਨਹੀਂ ਮਿਲਣਾ, ਨਾ ਕਿਸੇ ਨੇ ਪਿਛਲਾ ਦੇਖਿਆ, ਨਾ ਕਿਸੇ ਨੇ ਅਗਲਾ ਦੇਖਿਆ। ਪਰ ਗੱਲ ਤਾਂ ਇਹ ਜਚਾ ਦਿੱਤੀ ਜਾਂਦੀ ਹੈ ਨਾ। ਹੁਣ ਜਿਹੜੇ ਕੋਈ ਇਸ ਗੱਲ ਦੇ ਘੇਰੇ ਚ ਆ ਗਏ, ਉਹ ਨਹੀਂ ਲੜਨਗੇ। ਉਦੋਂ ਗਾਹਾਂ ਜੇ ਕਿਸੇ ਨੂੰ ਇਹ ਲੱਗਦਾ ਵੀ ਯਾਰ ਪੂਰਾ ਵਧੀਆ ਰਾਜ ਆ, ਪੂਰੀ ਵਧੀਆ ਜਮਹੂਰੀਅਤ ਹੈ, ਪੂਰੇ ਵਧੀਆ ਹੱਕ ਹੈ, ਉਹ ਵੀ ਕਿਉਂ ਲੜੂਗਾ?
ਆਏ ਨਹੀਂ ਵੀ ਇੱਥੇ ਜਮਹੂਰੀਅਤ ਹੈ ਹੀ ਨਹੀਂ। ਸਵਾਲ ਹੈ ਵੀ ਕਿਹਦੇ ਖਾਤਰ ਜਮਹੂਰੀਅਤ ਹੈ? ਉਹ ਤਾਂ ਜਮਹੂਰੀਅਤ ਮਾਣਦੀ ਹੈ ਜਿਹੜੇ ਰਾਜ ਤੇ ਬੈਠੇ ਹੈ, ਜਿੰਨੀ ਅਫਸਰਸ਼ਾਹੀ ਹੈ, ਪਾਰਟੀਆਂ ਦੇ ਲੀਡਰ ਹੈ, ਉਹਨਾਂ ਵਾਸਤੇ ਤਾਂ ਪੂਰੀ ਜਮਹੂਰੀਅਤ ਹੈ ਵੀ ਉਹ ਕਿਸੇ ਦਾ ਕਤਲ ਕਰ ਲੈਣ, ਕਿਸੇ ਦਾ ਬਲਾਤਕਾਰ ਕਰ ਲੈਣ, ਉਹਨਾਂ ਤੋਂ ਜਿਹੜਾ ਉਹਨੂੰ ਮਿਲਿਆ ਹੋਇਆ ਉਹਦਾ ਹੈ। ਜਿਵੇਂ ਲਖੀਮਪੁਰ ਖੀਰੀ ਦੀ ਘਟਨਾ ਹੈ, ਉਹਨਾਂ ਦਾ ਅਹੁਦਾ ਵਾਪਸ ਨਹੀਂ ਲਿਆ ਕਿ ਫਿਰ ਐਮਪੀ ਦੀ ਟਿਕਟ ਦਿੱਤੀ, ਭਾਵੇਂ ਹਰਾਤਾ ਲੋਕਾਂ ਨੇ। ਜਿਹੜਾ ਹੁੰਦਾ ਵੀ ਯਾਰ ਨਹੀਂ, ਕੋਈ ਰਾਜ ਇਹੋ ਜਿਹਾ ਹੋਊ ਜਿਹੜਾ ਵੋਟਾਂ ਦੇ ਜ਼ੋਰ ਤੇ ਬਦਲ ਸਕਦਾ ਹੈ। ਮਨਮੋਹਨ ਸਿੰਘ ਪ੍ਰਧਾਨ ਮੰਤਰੀ ਰਿਹਾ, ਕਿਤੇ ਚੋਣ ਲੜਿਆ? ਤੁਸੀਂ ਜੇਤਲੀ ਹਰਾਤਾ ਇੱਥੋਂ ਅੰਮ੍ਰਿਤਸਰ ਤੋਂ, ਉਹਨਾਂ ਨੇ ਜਾ ਕੇ ਖਜ਼ਾਨਾ ਥਮਾਤਾ। ਹੁਣ ਬਿੱਟੂ ਸਾਹਿਬ ਇੱਥੋਂ ਹਾਰ ਕੇ ਗਏ ਐ, ਉਹਨਾਂ ਨੇ ਮੰਤਰੀ ਬਣਾਤਾ ਤੇ ਲਗਾਤਾਰ ਉਹ ਅੱਗੋਂ ਗੱਲ ਹੈ। ਜਿਹਦਾ ਮਤਲਬ ਜਿਵੇਂ ਜਿਵੇਂ ਲੋਕ ਜਾਗਰਤ ਹੋ ਰਹੇ ਹੈ, ਜਿਵੇਂ ਦਿੱਲੀ ਘੋਲ ਨੇ ਬਹੁਤ ਜ਼ਿਆਦਾ ਜਾਗਰਤੀ ਦਿੱਤੀ, ਲੋਕ ਉਹਨਾਂ ਲੜਨ ਦੇ ਰਾਹ ਵੱਧ ਪੈ ਗਏ।